ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਹਰਿਆਣੇ ਦੀ ਖੱਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਰਿਆਣੇ ਦਾ ਗ੍ਰਹਿ ਮੰਤਰੀ ਅਨਿਲ ਵਿਜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਡੇ ਨੌਜਵਾਨਾਂ ਦੇ ਘਰੋਂ ਇੱਕ ਇੱਥੇ ਮੰਨ ਲਓ ਪੰਜਾਬ 'ਚ ਕੋਈ ਨਿੱਕੀ ਮੋਟੀ ਘਟਨਾ ਹੁੰਦੀ ਤੇ NSA ਲਾ ਕੇ ਬਹਿ ਜਾਂਦੇ ਆ, ਜਿਹੜਾ ਉਦੋਂ ਵੀ ਮੰਦਭਾਗਾ, ਚੱਕ ਕੇ ਦੂਜੀਆਂ ਸਟੇਟਾਂ 'ਚ ਸੁੱਟ ਤੇ। ਕੀ ਅੱਜ ਸਰਕਾਰ ਦਾ ਹੱਕ ਨਹੀਂ? ਜਿਹੜਾ ਮੁੱਖ ਮੰਤਰੀ ਆਵੇ ਮੈਂ ਵਿਚੋਲਾ ਬਣ ਕੇ ਕਿਸਾਨਾਂ ਦੀ ਬਾਂਹ ਫੜੂੰਗਾ, ਉਹਦਾ ਵਿਚੋਲੇ ਤੋਂ ਵੀ ਗਾਂਹ ਟੱਪ ਗਿਆ। ਉਹਦਾ ਵਿਚੋਲਾ ਜਾ ਕੇ ਕੇਂਦਰ ਦਾ ਬਣ ਕੇ ਸਾਡੇ ਕਿਸਾਨਾਂ ਦਾ ਹੀ ਨੁਕਸਾਨ ਕਰਾਤਾ। ਅਸੀਂ ਉਹਨੂੰ ਕਿਵੇਂ ਕਹਿ ਦਿਆਂਗੇ ਵੀ ਉਹਨੇ ਚੰਗਾ ਕੀਤਾ? ਕਿਉਂਕਿ ਜਿੰਨਾ ਚਿਰ ਉਹਨਾਂ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਕੋਈ ਵੀ ਜਥੇਬੰਦੀ ਆ, ਭਲਾ ਸਾਡਾ ਸੰਯੁਕਤ ਕਿਸਾਨ ਮੋਰਚਾ, ਅਸੀਂ ਟਿਕ ਕੇ ਨਹੀਂ ਬੈਠਾਂਗੇ, ਸੰਘਰਸ਼ ਲੜਾਂਗੇ ਤੇ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਸਾਡੇ ਨਾਲ ਨੁਕਸਾਨ ਹੋਇਆ, ਇਨਸਾਫ ਦਿਵਾਵਾਂਗੇ।
ਇਹ 5 ਸਾਲਾਂ ਬਾਅਦ ਵੋਟਾਂ ਪੈਣ ਵਾਲਾ ਜਿਹੜਾ ਸਿਲਸਿਲਾ, ਇਹ ਪੱਕੇ ਤੌਰ ਤੇ ਖਤਮ ਕਰ ਦਿੱਤਾ ਜਾਊਗਾ। ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ, ਪਿੰਡਾਂ 'ਚ ਜਾਈਦਾ। ਅੱਜ ਪਿੰਡਾਂ ਦਾ ਬੱਚਾ ਬੱਚਾ ਵੀ ਇਹ ਗੱਲ ਕਹਿ ਰਿਹਾ ਆ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਇਹ ਹੁਣ ਪਿੰਡ ਦੇ ਬੱਚੇ ਨੂੰ ਵੀ ਪਤਾ। ਪਿੰਡ ਦੇ ਵਿੱਚੋਂ ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ ਜਾ ਕੇ, ਉਹ ਇਹੀ ਗੱਲ ਕਹਿੰਦੇ ਆ ਕਿ ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੁਬਾਰਾ ਆ ਗਈ, ਜੇ ਮੋਦੀ ਦੁਬਾਰਾ ਆ ਗਿਆ, ਤਾਂ ਜਿਵੇਂ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਲਈ ਇਹਦੇ ਰਗੜ ਬੱਲੇ ਕੱਢ ਕੇ ਆਏ ਆ, ਇਹ ਸਾਡੇ ਰਗੜ ਬੱਲੇ ਕੱਢੂਗਾ।
ਹਾਂਜੀ ਪ੍ਰਧਾਨ ਜੀ, ਅੱਜ ਕਿਹੜੀ ਮੰਗਾਂ ਨੂੰ ਲੈ ਕੇ ਅੱਜ?
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਜੋ ਸਾਡਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਕਿਸਾਨਾਂ ਤੇ ਤਸ਼ੱਦਦ ਹੋਇਆ ਸੀ, ਜਾਂ ਉੱਥੇ ਸਾਡੇ ਕਿਸਾਨ ਸ਼ੁਭਕਰਨ ਜਿਵੇਂ ਸ਼ਹੀਦ ਹੋਇਆ, ਹੋਰ ਵੀ ਕਿਸਾਨ ਸ਼ਹੀਦ ਹੋਏ ਆ, ਵੱਡੇ ਪੱਧਰ ਤੇ ਕਿਸਾਨ ਜ਼ਖਮੀ ਹੋਏ ਆ, ਜਿਹੜਾ 200 ਦੇ ਲਗਭਗ ਆ। ਟਰੈਕਟਰਾਂ ਦੀ ਗਿਣਤੀ ਬਹੁਤ ਵੱਡੇ ਪੱਧਰ ਤੇ ਜਿਹੜੀ ਭੰਨ ਤੋੜ ਕੀਤੀ ਗਈ ਆ, ਸਮੇਤ ਗੱਡੀਆਂ।
ਉਹਨਾਂ ਸਾਰਿਆਂ ਦੀ ਭਰਪਾਈ ਵਾਸਤੇ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਸੀ ਵੀ ਜਿਹੜਾ ਪੰਜਾਬ ਦੇ 300 ਮੀਟਰ ਅੰਦਰ ਆ ਕੇ, ਭਲਾ ਉਹ ਸੈਂਟਰ ਦੇ ਇਸ਼ਾਰੇ ਤੇ ਆ, ਭਲਾ ਉਹ ਹਰਿਆਣਾ ਸਰਕਾਰ ਵੱਲੋਂ ਆ, ਭਲਾ ਉਹ ਗੁੰਡਾ ਅਨਸਰ ਜੋ ਵੀ ਉੱਥੇ ਵਾੜੇ ਗਏ ਆ, ਉਹਨਾਂ ਨੂੰ ਲਿਆ ਕੇ ਜਿਹੜਾ ਉਹ ਵੱਡਾ ਘਾਣ ਕੀਤਾ, ਉਹ ਘਾਣ ਦੀ ਭਰਪਾਈ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ, ਕਿਉਂਕਿ ਪੰਜਾਬ ਦੇ ਵਿੱਚ ਆ ਕੇ ਜਿਹੜਾ ਉਹ ਤਸ਼ੱਦਦ ਹੋਇਆ। ਜੇ ਪੰਜਾਬ ਸਰਕਾਰ ਇੱਥੇ ਜਦੋਂ NSA ਵਰਗੀਆਂ ਲਾ ਕੇ ਘਟਨਾਵਾਂ, ਭਲਾ ਉੱਥੇ ਅੰਮ੍ਰਿਤਪਾਲ ਆ ਜਾਂ ਹੋਰ ਸਾਡੇ ਜਿਹੜੇ ਯੂਥ ਦੇ ਆਗੂ ਸੀ ਜਿਹੜੇ ਇੱਥੇ ਕੰਮ ਕਰਦੇ ਪੰਜਾਬ ਦੇ ਵਿੱਚ, ਉਹਨਾਂ ਨੂੰ ਚੱਕ ਕੇ ਬਾਹਰਲੀਆਂ ਸਟੇਟਾਂ ਜੇਲ੍ਹਾਂ 'ਚ ਧੱਕ ਸਕਦੀ NSA ਲਾ ਕੇ, ਕਿ ਜਿਹੜੀਆਂ ਸਰਕਾਰਾਂ ਦੇ ਨਾਲ ਗੁੰਡਾ ਤੰਤਰ ਰਲ ਕੇ ਪੰਜਾਬ ਦੇ ਅੰਦਰ ਆ ਕੇ ਇਹੋ ਜਿਹਾ ਅਤਿਆਚਾਰ ਕੀਤਾ, ਉਹਨਾਂ ਤੇ ਹਜੇ ਤਾਈਂ FIR ਦਰਜ ਕਿਉਂ ਨਹੀਂ ਹੋਈ? ਫਿਰ ਜਿਹੜੇ ਉੱਥੇ ਸਾਡੇ ਸ਼ਹੀਦ ਹੋਏ ਆ ਜਾਂ ਜਿੰਨੀ ਭੰਨ ਤੋੜ ਹੋਈ ਆ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਉੱਥੇ ਮੁੰਡੇ ਜ਼ਖਮੀ ਹੋਏ ਆ, ਉਹ ਐਡੀ ਭੈੜੀ ਤਰ੍ਹਾਂ ਨਾਲ ਜ਼ਖਮੀ ਕੀਤੇ ਕਿ ਉਹ ਸਾਰੀ ਜ਼ਿੰਦਗੀ ਵਾਸਤੇ ਅਪਾਹਜ ਕੀਤੇ ਪਏ ਆ, ਉਹਨਾਂ ਵਾਸਤੇ ਉਹਨਾਂ ਨੂੰ ਮੁਆਵਜ਼ਾ ਚਾਹੀਦਾ। ਦੂਜੀ ਗੱਲ, ਜਿਹੜਾ ਉਹਦੇ ਵਿੱਚ ਜਿੰਨਾ ਗੁੰਡਾ ਤੰਤਰ ਆਇਆ, ਉਹਦੀ ਕੀ ਇੰਟੈਲੀਜੈਂਸੀ ਪੰਜਾਬ ਦੀ ਖਤਮ ਹੋ ਗਈ, ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਵੀ ਉੱਥੇ ਕੀ ਹੋਇਆ? ਜਦੋਂ ਪੰਜਾਬ ਲੈਵਲ ਤੇ ਕੋਈ ਗੱਲ ਹੁੰਦੀ ਆ ਤਾਂ ਬੜੀਆਂ ਟਾਹਰਾਂ ਮਾਰਦਾ ਸਾਡਾ ਮੁੱਖ ਮੰਤਰੀ, NSA ਲਾ ਕੇ ਦੂਜਿਆਂ ਨੂੰ ਧੱਕਤਾ, ਜਾਂ ਉੱਥੇ ਸਿੱਖ ਮਸਲੇ ਬਣਾਏ ਜਾਂਦੇ ਜਾਂ ਜਾਤੀਵਾਦ ਤੇ ਲੋਕਾਂ ਨੂੰ ਵੰਡਿਆ ਜਾਂਦਾ। ਇੱਕ ਪਾਸੇ ਉਹ ਆਂਹਦਾ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਕਿਸਾਨਾਂ ਨਾਲ ਖੜਾ, ਅੱਜ ਉਹ ਕਿਸਾਨਾਂ ਨਾਲ ਵਕੀਲ ਬਣ ਕੇ ਸੈਂਟਰ ਦੀ ਬੁੱਕਲ 'ਚ ਜਾ ਕੇ ਖੜ ਕੇ ਇੱਥੇ ਕਿਸਾਨਾਂ ਤੇ ਜਿਹੜਾ ਤਸ਼ੱਦਦ ਕਰਾਇਆ, ਉਹਦੀ ਭਰਪਾਈ ਵਾਸਤੇ ਅੱਜ ਉਹਨਾਂ ਨੂੰ ਮੰਗ ਪੱਤਰ ਦੇਣ ਆਏ ਆ ਵੀ ਉਹਨਾਂ ਤੇ ਜਿਹੜਾ 302 ਦੀਆਂ ਕਾਰਵਾਈ ਕਰਕੇ ਜਿਹੜੇ ਉੱਥੇ ਜ਼ਿੰਮੇਵਾਰ ਅਫਸਰ ਆ, ਉਹਨਾਂ ਤੇ ਪਰਚੇ ਦਿੱਤੇ ਜਾਣ। ਜਿਹੜਾ ਉੱਥੇ ਅੱਥਰੂ ਗੈਸ ਦੇ ਗੋਲੇ ਪੰਜਾਬ 'ਚ ਆ ਕੇ ਸਿੱਟੇ ਆ, ਉਹਨਾਂ ਦੀਆਂ ਧਾਰਾਵਾਂ ਲਾ ਕੇ ਉਹਨਾਂ ਤੇ ਪਰਚੇ ਦਿੱਤੇ ਜਾਣ। ਜਿਹੜੀ ਉਹਨਾਂ ਗੁੰਡਾ ਅਨਸਰਾਂ ਵੱਲੋਂ 12 ਬੋਰ ਜਾਂ ਹੋਰ ਜਿਹੜੇ ਕਾਰਤੂਸ ਵਰਤੇ ਆ, ਰਫਲਾਂ ਚਲਾਈਆਂ ਗਈਆਂ, ਜਿਹੜੀਆਂ ਸਾਡੀਆਂ ਪੰਜਾਬ ਜਾਂ ਹਿੰਦੁਸਤਾਨ ਦੀ ਕਿਸੇ ਫੌਜ ਕੋਲੇ ਨਹੀਂ, ਗੁੰਡਾ ਤੰਤਰ ਉੱਥੇ ਕਿਵੇਂ ਆਏ? ਉਹਨਾਂ ਸਾਰਿਆਂ ਦੀ ਉੱਥੇ ਸ਼ਨਾਖਤ ਵਾਸਤੇ ਕਰਕੇ ਤੇ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ? ਕਿਉਂਕਿ ਸਾਡੀ ਇੰਟੈਲੀਜੈਂਸੀ ਪੰਜਾਬ ਸਰਕਾਰ ਇੰਨੀ ਗਈ ਗੁਜ਼ਰੀ ਹੋ ਗਈ, ਜਿਹਨੇ ਪੰਜਾਬ 'ਚ ਹੀ ਸਾਡੇ ਕਿਸਾਨਾਂ ਦਾ ਘਾਣ ਕਰਾਤਾ। ਤੇ ਸਾਨੂੰ ਬਹੁਤ ਦੁੱਖ ਹੈ। ਉਹ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਕਿਸਾਨਾਂ ਦਾ ਹਮਦਰਦ ਹਾਂ, ਅਸੀਂ ਵੱਡੇ ਪੱਧਰ ਤੇ ਉਹਦੀ ਨਿਖੇਧੀ ਕਰਦੇ ਹਾਂ, ਤਾਂ ਜੋ ਜਿਹੜਾ ਉੱਥੇ ਸਾਡਾ ਘਾਣ ਕਰਾਇਆ ਜਵਾਨੀ ਦਾ, ਜਾਂ ਸਾਡੇ ਉੱਥੇ ਕਿਸਾਨਾਂ ਦੇ ਵਹੀਕਲ ਭੰਨਾਏ ਆ, ਟਰੈਕਟਰ ਭੰਨਾਏ ਆ, ਉਹਨਾਂ ਨੂੰ ਮੁਆਵਜ਼ਾ ਦੇਵੇ ਤੇ ਉਹ ਤੇ ਜਲਦੀ ਬਣਦੀ ਕਾਰਵਾਈ ਕਰੇ, ਨਹੀਂ ਤਾਂ ਇਹ ਸਰਕਾਰ ਨੂੰ ਆਉਣ ਵਾਲੇ ਦਿਨਾਂ 'ਚ ਭੁਗਤਣੀਆਂ ਪੈਣੀਆਂ।